ਸਤਿਕਾਰਯੋਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਪਾਣੀ ਨਿਕਲਣ ਦੀ ਵਿਵਸਥਾ ਕੀਤੀ ਜਾਵੇ। ਇਸ ਨਾਲ ਸਾਡੀ ਪੜ੍ਹਾਈ ਤੇ ਸਕੂਲ ਦਾ ਬਹੁਤ ਲਾਸ ਹੋ ਰਿਹਾ ਹੈ। ਧੰਨਵਾਦ।
ਬਾਰਿਸ਼ ਵਾਸਤੇ 5-4 ਦਿਨ ਪਹਿਲਾਂ ਵੀ ਇਹੀ ਹਾਲਾਤ ਸੀ। ਸਾਰਾ ਸ਼ਹਿਰ ਜਲ ਥਲ ਸੀ, ਅੰਡਰਬ੍ਰਿਜ ਪਾਣੀ ਨਾਲ ਭਰ ਗਿਆ ਸੀ। ਮੀਡੀਆ 'ਚ ਵੀ ਆਇਆ, ਗੱਡੀਆਂ ਵੀ ਅੰਡਰਬ੍ਰਿਜ 'ਚ ਹੈ ਨਾ ਫਸੀਆਂ ਨੇ। ਤੇ ਕੱਲ ਥੋੜੀ ਮੋਟੀ ਨਿਜਾਤ ਮਿਲੀ ਸੀ, ਉਸ ਤੋਂ ਬਾਅਦ ਸਵੇਰ ਦੀ ਭਾਰੀ ਬਾਰਿਸ਼ ਨੇ ਹਾਲਾਤ ਉਸ ਤੋਂ ਵੀ ਬਦਤਰ ਕਰ ਦਿੱਤੇ ਹਨ। ਹਸਪੀਟਲ ਵਿੱਚ ਵੀ ਪਾਣੀ ਭਰ ਗਿਆ ਹੈ। ਆਹ ਮੁਹੱਲੇ ਦਾ ਹਾਲ ਤੁਸੀਂ ਵੇਖ ਰਹੇ ਹੋ। ਜਿਨ੍ਹਾਂ ਦੇ ਮਕਾਨ ਨੀਵੇਂ ਸੀ ਉਹ ਤਾਂ ਪਰੇਸ਼ਾਨ ਸੀ, ਪਰ ਅੱਜ ਦੀ ਬਾਰਿਸ਼ ਨੇ ਜਿਨ੍ਹਾਂ ਦਾ ਲੈਵਲ ਬਰਾਬਰ ਸੀ ਉਹਨਾਂ ਘਰਾਂ 'ਚ ਵੀ ਪਾਣੀ ਵੜ ਗਿਆ। ਕਈ ਲੋਕ ਤਾਂ ਰੋਟੀ ਵੱਲੋਂ ਵੀ ਵਿਚਾਰੇ ਥੁੜੇ ਪਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿੰਨੀ ਜਲਦੀ ਹੋ ਸਕਦਾ ਹੈ, ਇਹ ਸਮੱਸਿਆ ਸਾਰੇ ਪੰਜਾਬ ਦੀ ਅੱਜ ਕੱਲ੍ਹ ਅਸੀਂ ਮੰਨਦੇ ਹਾਂ, ਪਰ ਫਿਰ ਵੀ ਜੇ ਕਿਸੇ ਸਮੱਸਿਆ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਉਹਦਾ ਹੱਲ ਹੋ ਸਕਦਾ ਹੈ। ਤੇ ਨਾਲ ਜ਼ਿੰਮੇਵਾਰ ਕੱਲਾ ਪ੍ਰਸ਼ਾਸਨ ਨਹੀਂ, ਕੱਲਾ ਕੱਲਾ ਬੰਦਾ ਇਸ ਤਬਾਹੀ ਲਈ, ਇਸ ਵਿਪਤਾ ਲਈ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਆਪਣੀਆਂ ਆਦਤਾਂ ਤੇ ਕਾਬੂ ਨਹੀਂ ਪਾ ਰਹੇ। ਪਲਾਸਟਿਕ ਦੀ ਬੋਤਲ ਬਹੁਤ ਜ਼ਿਆਦਾ ਯੂਜ਼ ਹੋ ਰਹੀ ਹੈ, ਪਲਾਸਟਿਕ ਦੇ ਲਿਫਾਫੇ ਅੰਤਾਂ ਦੇ ਹਰ ਘਰਾਂ ਚੋਂ ਨਿਕਲਦੇ ਨੇ, ਕੂੜਾ ਭਰਦੇ ਆ, ਸਿੱਟ ਦਿੰਦੇ ਆ। ਕਾਫੀ ਹੱਦ ਤੱਕ ਅਸੀਂ ਆਪ ਵੀ ਇਸ ਤਬਾਹੀ ਦੇ ਜ਼ਿੰਮੇਵਾਰ ਹਾਂ। ਸੋ ਹਰ ਬੰਦਾ ਜੇ ਆਪਣਾ ਰੋਲ ਜ਼ਿੰਮੇਵਾਰੀ ਨਾਲ, ਇਮਾਨਦਾਰੀ ਨਾਲ ਨਿਭਾਵੇ ਤਾਂ ਇਹ ਸਮੱਸਿਆ 50% ਤੋਂ ਜ਼ਿਆਦਾ ਸਿਰਫ ਆਪਣੀਆਂ ਆਦਤਾਂ ਬਦਲਣ ਨਾਲ ਹੱਲ ਹੋ ਸਕਦੀ ਹੈ। ਤੇ ਪ੍ਰਸ਼ਾਸਨ ਨੂੰ ਅਸੀਂ ਇੱਕ ਵਾਰੀ ਫੇਰ ਬੇਨਤੀ ਕਰਾਂਗੇ, ਸਾਡਾ ਏਰੀਆ ਸਾਰੇ ਲਹਿਰੇ ਤੋਂ ਨੀਵਾਂ, ਪਿੰਡ ਦਾ ਪਾਣੀ, ਫਰਨੀਚਰ ਮਾਰਕੀਟ ਦਾ ਪਾਣੀ, ਇਸ ਏਰੀਆ ਦਾ ਸਾਰਾ ਪਾਣੀ ਆ ਕੇ ਇੱਥੇ ਇਕੱਠਾ ਹੋ ਜਾਂਦਾ ਹੈ। ਜੇ ਨਿਕਾਸੀ ਢੰਗ ਦੀ ਹੋਵੇ ਤਾਂ ਥੋੜਾ ਜਲਦੀ ਰਾਹਤ ਮਿਲੂਗੀ, ਨਹੀਂ ਫਿਰ ਘਰਾਂ 'ਚ ਕੈਦ ਹੋਏ ਤਾਂ ਬੈਠੇ ਆ ਬੱਚੇ, ਔਰਤਾਂ, ਬਜ਼ੁਰਗ, ਕੋਈ ਬਿਮਾਰ ਹੋ ਜਾਂਦਾ ਹੈ ਤਾਂ ਪਿੱਛੇ ਜਿਹੇ ਗੱਡੀ ਲੰਘੀ ਹੈ, ਬੜਾ ਔਖਾ ਇੱਕ ਬਜ਼ੁਰਗ ਨੂੰ ਲੈ ਕੇ ਜਾ ਰਹੇ ਸੀ। ਸੋ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਤੇ ਪ੍ਰਸ਼ਾਸਨ ਵੀ ਰਲ ਮਿਲ ਕੇ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਈਏ। ਧੰਨਵਾਦ।
ਹੈਲੋ।
ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ, ਛੱਤਾਂ ਚੋਈ ਜਾਂਦੀਆਂ ਨੇ, ਪਾਣੀ ਦੀ ਕਲੋਨੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੈਗਾ। ਇਹ ਤਾਂ ਪ੍ਰਸ਼ਾਸਨ ਦਾ ਮੈਂ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਲੋਕਾਂ ਦੇ ਸਮਾਨ ਨੂੰ ਬਚਾਓ। ਠੀਕ ਹੈ, ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ, ਇਹਦਾ ਕੋਈ ਹੱਲ ਹੈ ਨਹੀਂ ਰੱਬ ਦਾ, ਤਾਂ ਕੀ ਕਰੀਏ। ਪਰ ਜਿੰਨਾ ਪ੍ਰਸ਼ਾਸਨ ਦਾ ਹੁੰਦਾ, ਫਿਰ ਵੀ ਉਹਨਾਂ ਨੂੰ ਇਹ ਚਾਹੀਦਾ ਹੈ ਵੀ ਭਾਈ ਪਾਣੀ ਦੀ ਨਿਕਾਸੀ ਦਾ ਬਾਹਰ ਕਰਨ ਕਲੋਨੀ ਦੀ, ਜਿਹੜਾ ਵੀ ਪਾਣੀ ਨਾ ਖੜੇ ਇਹਨਾਂ ਮਕਾਨਾਂ ਦੇ ਅੰਦਰ, ਪਾਣੀ ਨਾ ਮਕਾਨਾਂ ਦੇ ਸਮਾਨ ਡੁੱਬੇ ਪਏ ਨੇ ਅੰਦਰ, ਘਰਾਂ ਦੇ ਅੰਦਰ ਪਾਣੀ ਵੜਿਆ ਪਿਆ। ਬਸ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇਹ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।
ਪੀ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਗਲੀ ਦਾ ਜਿਹੜਾ ਹੈ, ਸਾਡੇ ਮੁਹੱਲੇ ਦਾ, ਸਾਡੇ ਸ਼ਹਿਰ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਜੀ ਪਾਣੀ ਦਾ ਜੀ। ਜਿਹੜਾ ਆਏ ਵਾਰੀ ਯਾਨੀ ਕਿ ਪਾਣੀ ਦੀ ਬਹੁਤ ਯਾਨੀ ਕਿ ਬੁਰਾ ਹਾਲ ਹੁੰਦਾ ਹੈ, ਸਾਡੀਆਂ ਛੱਤਾਂ ਚੋਣ ਲੱਗ ਰਹੀਆਂ ਨੇ, ਠੀਕ ਹੈ ਜੀ, ਤੇ ਪਾਣੀ ਦਾ ਐਡਾ ਬੁਰਾ ਹਾਲ ਹੈ ਵੀ ਲੰਘਣ ਕਰਨ ਦੀ ਵੀ ਬਹੁਤ ਦਿੱਕਤ ਹੈ ਜੀ।
ਹੋਇਆ ਪਿਆ, ਕਮਰਿਆਂ 'ਚ ਪਾਣੀ ਵੜਿਆ ਪਿਆ, ਸਾਰੇ ਪਾਸੇ ਇੱਟਾਂ ਲਾ ਰੱਖੀਆਂ ਨੇ, ਬਰੇਤੀ ਦੇ ਗੱਟੇ ਲਾ ਰੱਖੇ ਨੇ, ਤਾਂ ਵੀ ਪਾਣੀ ਅੰਦਰ ਵੜੀ ਜਾਂਦਾ। ਉਧਰੋਂ ਫਲੱਸ਼ਾਂ ਦੇ ਪਾਈਪਾਂ ਦਾ ਵੜੀ ਜਾਂਦਾ, ਉਧਰੋਂ ਪਾਣੀ ਵਾਲਾ ਵੜਿਆ ਜਾਂਦਾ। ਕੀ ਕਰੀਏ ਅਸੀਂ, ਦੁਖੀ ਹੋਏ ਪਏ ਆ।